ਭਗਤ ਕਬੀਰ ਕਹਿੰਦੇ ਨੇ, ਕਿਆ ਸੁਰਗ ਕਿਆ ਨਰਕ ਵਿਚਾਰਾ, ਸੰਤਨ ਦੋ ਰਾਧੇ। ਸੰਤ ਦੋਹਾਂ ਨੂੰ ਰੱਦ ਕਰ ਦਿੰਦਾ ਹੈ, ਨਰਕ ਨੂੰ ਵੀ ਸਵਰਗ ਨੂੰ ਵੀ। ਵਾਸਤਵਿਕ ਨਰਕ ਤੇ ਸਵਰਗ ਸੁੱਖ ਤੇ ਦੁੱਖ ਹੁੰਦੇ ਨੇ, ਔਰ ਕੁਝ ਵੀ ਨਹੀਂ ਹੈ। ਮਨੋ ਕਲਪਨਾ ਭਾਵੇਂ ਕਿਧਰੇ ਲੈ ਜਾਈਏ, ਜੋ ਸੁੱਖ ਦੇ ਚ ਜੀ ਰਿਹਾ ਦੁਨਿਆਵੀ ਸਵਰਗ ਦੇ ਚ ਹੈ, ਜੋ ਦੁੱਖ ਦੇ ਚ ਜੀ ਰਿਹਾ ਹਰ ਤਰ੍ਹਾਂ ਦਾ ਅਭਾਵ ਹੈ, ਕੁਝ ਵੀ ਨਹੀਂ ਹੈ, ਨਰਕ ਦੇ ਜੀ ਰਿਹਾ। ਸਰੀਰ ਵੀ ਰੋਗੀ ਹੈ, ਮਨ ਵੀ ਰੋਗੀ ਹੈ, ਉਪਜੀਵਕਾ ਲਈ ਵੀ ਕੁਝ ਵੀ ਨਹੀਂ ਹੈ, ਕੁੰਭੀ ਨਰਕ ਹੈ ਔਰ ਕੀ ਹੈ। ਤੁਸੀਂ ਨਰਕ ਸਵਰਗ ਇੱਥੇ ਦੇਖ ਸਕਦੇ ਹੋ, ਸੁੱਖ ਦੁੱਖ ਇੱਥੇ ਦੇਖ ਸਕਦੇ ਹੋ। ਪ੍ਰਭੂ ਦਾ ਨਾਮ ਮਨੁੱਖ ਨੂੰ ਸੁੱਖ ਦੁੱਖ ਤੋਂ ਉੱਚਾ ਕਰ ਦਿੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ।